ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਾਰਮਲੀ ਹਰ ਕਿਸੇ ਦੀ ਲਾਈਫ 'ਚ ਪ੍ਰੋਬਲਮਸ ਹੈ। ਕੋਈ ਵੀ ਇਨਸਾਨ ਇਹੋ ਜਿਹਾ ਨਹੀਂ ਹੈ ਜਿਹੜਾ ਕਹਿ ਸਕੇ ਵੀ ਮੈਂ ਬਹੁਤ ਖੁਸ਼ ਹਾਂ ਜਾਂ ਮੈਂ ਪਰਫੈਕਟ ਹਾਂ, ਹਨਾ? ਕਿਉਂਕਿ ਕਈ ਵਾਰੀ ਮੈਨੂੰ ਇਹ ਲੱਗਦਾ ਹੁੰਦਾ ਵੀ ਪਰਫੈਕਟ ਸ਼ਾਇਦ ਸਿਰਫ ਮੌਤ ਹੈ, ਕਿਉਂਕਿ ਮੌਤ ਤੋਂ ਬਾਅਦ ਅਸੀਂ ਕੁਝ ਵੀ ਅੱਗੇ ਕਰਨ ਦੀ ਜੱਦੋ-ਜਹਿਦ ਨਹੀਂ ਕਰਨੀ। ਬਟ ਲਾਈਫ it's ਇੰਪਰਫੈਕਟ, ਇਹ ਇੱਕ ਔਨਗੋਇੰਗ ਪ੍ਰੋਸੈਸ ਹੈਗਾ। ਸੋ ਜਦੋਂ ਵੀ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਕੀ ਕਰਦੇ ਹਾਂ? ਸਾਨੂੰ ਹਰ ਕਿਸੇ ਨੂੰ ਕੋਈ ਨਾ ਕੋਈ ਉਹਦਾ ਆਨਸਰ ਲੱਭਣ ਦੀ ਤਾਂਘ ਹੁੰਦੀ ਆ। ਅਸੀਂ ਸਾਨੂੰ ਹੁੰਦਾ ਵੀ ਕਿਸੇ ਸਿਆਣੇ ਨੂੰ ਪੁੱਛ ਲਓ, ਹਨਾ, ਕਿਸੇ ਤੋਂ ਕੋਈ ਜਵਾਬ ਮਿਲ ਜੂਗਾ। ਕੀ ਕਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਮੈਡੀਟੇਟ ਕਰੀਏ ਜਾਂ ਕੋਈ ਵੀ ਇਹੋ ਜਿਹੀ ਪ੍ਰੈਕਟਿਸ ਕਰੀਏ ਜਿਹਦੇ ਨਾਲ ਅਸੀਂ ਆਪਣੇ ਸੋਲ ਦੇ ਨਾਲ ਕਨੈਕਟ ਹੋ ਸਕੀਏ? ਮੈਨੂੰ ਐ ਲੱਗਦਾ ਹੈ, ਜੋ ਮੇਰੇ ਐਕਸਪੀਰੀਅੰਸ ਹੈ, ਕਿ ਹਰ ਇੱਕ ਗੱਲ ਦਾ, ਹਰ ਇੱਕ ਚੀਜ਼ ਦਾ, ਹਰ ਇੱਕ ਪ੍ਰੋਬਲਮ ਦਾ ਜਿਹੜਾ ਸੋਲੂਸ਼ਨ ਹੈ, ਉਹ ਸਾਡੇ ਅੰਦਰ ਹੈ। ਅਸੀਂ ਸਾਰੀ ਉਮਰ ਬਾਹਰ ਲੱਭਦੇ ਫਿਰਦੇ ਹਾਂ ਕਿਉਂਕਿ ਅਸੀਂ ਬਹੁਤ ਜ਼ਿਆਦਾ ਸ਼ੋਰ ਦੇ ਵਿੱਚ ਹਾਂ। ਜਦੋਂ ਅਸੀਂ ਥੋੜਾ ਜਿਹਾ ਵੀ ਟਾਈਮ ਕੱਢ ਕੇ ਆਪਣੇ ਆਪ ਨਾਲ ਬੈਠਦੇ ਹਾਂ, ਆਪਣੇ ਮਨ ਦੇ ਨਾਲ ਗੱਲ ਕਰਦੇ ਹਾਂ, ਪੇਸ਼ੈਂਟਲੀ ਆਪਣੇ ਆਪ ਨਾਲ ਡੀਲ ਕਰਦੇ ਹਾਂ, ਤਾਂ ਸਾਨੂੰ ਉਹਨਾਂ ਚੀਜ਼ਾਂ ਦੇ ਜਵਾਬ ਮਿਲਦੇ ਆ। ਕਿਉਂਕਿ ਸਾਨੂੰ ਇਹ ਲੱਗਦਾ ਹੈ ਨਾਰਮਲੀ ਕਿ ਸ਼ਾਇਦ ਉਹਨੂੰ ਜ਼ਿਆਦਾ ਪਤਾ ਮੇਰੇ ਨਾਲੋਂ, ਹਨਾ, ਸ਼ਾਇਦ ਉਹ ਕੋਈ ਸਿਆਣਾ ਹੈ, ਉਹਨੂੰ ਵੱਧ ਪਤਾ ਹੈ। ਬਟ ਨੋ, ਜੋ ਸਾਡੀ ਲਾਈਫ ਦੇ ਐਕਸਪੀਰੀਐਂਸਸ ਹੈ, ਉਹਨਾਂ ਦੇ ਬਾਰੇ ਸਾਡੇ ਨਾਲੋਂ ਵੱਧ ਕੋਈ ਵੀ ਨਹੀਂ ਜਾਣ ਸਕਦਾ। ਹਰ ਇਨਸਾਨ ਦਾ basically every person has their lessons ਜਾਂ there journey, ਜਿਹਦੇ ਚੋਂ ਉਹ ਚੀਜ਼ਾਂ ਨੂੰ ਅਸੀਂ ਸਿੱਖਣਾ ਹੈ। So end of the day ਅਸੀਂ ਕੀ ਨਹੀਂ ਕਰਦੇ? ਅਸੀਂ ਕਦੀ ਰੱਬ ਤੇ ਵਿਸ਼ਵਾਸ ਨਹੀਂ ਕਰਦੇ। ਹਰ ਇਨਸਾਨ ਕਹਿੰਦਾ ਹੈ, ਮੈਂ ਤਾਂ ਰੱਬ ਤੇ ਛੱਡਿਆ ਹੋਇਆ, ਮੈਨੂੰ ਪਤਾ ਹੈ, ਮੈਨੂੰ ਪਤਾ ਹੈ, ਮੈਂ ਤਾਂ ਰੱਬ ਤੇ ਛੱਡਿਆ, ਉਹਨੇ ਹੱਲ ਕਰ ਦੇਣਾ। ਪਰ ਫਿਰ ਵੀ ਅਸੀਂ ਆਪਣਾ ਦਿਮਾਗ ਲਗਾਉਣੋਂ ਨਹੀਂ ਹਟਦੇ। ਬਹੁਤ ਸੋਚਣ ਵਾਲੀ ਤੇ ਡੂੰਘੀ ਗੱਲ ਹੈ ਇਹ। ਆਪਣੇ ਆਪ ਤੇ ਲਾ ਕੇ ਦੇਖਿਓ ਵੀ ਜੋ ਤੁਸੀਂ ਕਹਿੰਦੇ ਹੋ, ਉਹ ਤੁਸੀਂ ਕਰਦੇ ਹੋ? ਜੇ ਤੁਸੀਂ ਕਹਿੰਦੇ ਹੋ ਅਸੀਂ ਮੈਂ ਰੱਬ ਤੇ ਛੱਡਿਆ ਹੈ, ਤੁਸੀਂ ਰੱਬ ਤੇ ਛੱਡਦੇ ਹੋ? ਅਸੀਂ ਆਪਣੇ ਦਿਮਾਗ ਨੂੰ ਲਗਾਉਣ ਦੀ ਕੋਸ਼ਿਸ਼ ਕਰਦੇ, ਮੈਂ ਐਂ ਕਰ ਲਾਂ, ਮੈਂ ਐਂ ਕਰ ਲਾਂ, ਮੈਂ ਐਂ ਕਰ ਲਾਂ। ਪਰ ਜੇ ਅਸੀਂ ਛੱਡਾਂਗੇ, ਫਿਰ ਫਿਰ ਤਾਂ ਸਾਨੂੰ ਕੋਈ ਸੋਚਣ ਦੀ ਲੋੜ ਹੀ ਨਹੀਂ। ਬੱਚਾ ਛੋਟਾ ਹੁੰਦਾ, ਪੇਰੈਂਟਸ ਉਹਨੂੰ ਐ ਹਵਾ 'ਚ ਉਛਾਲਦੇ ਆ, ਬੱਚੇ ਨੂੰ ਕੋਈ ਡਰ ਹੀ ਨਹੀਂ ਹੁੰਦਾ ਹੈਗਾ, ਜਾਂ ਉਹ ਡਰਦਾ ਨਹੀਂ ਵੀ ਮੈਂ ਥੱਲੇ ਗਿਰ ਜੂਗੀ, ਕਿਉਂਕਿ ਉਹਨੂੰ ਪਤਾ ਵੀ ਉਹਨੇ ਫੜ ਲੈਣਾ। ਬਹੁਤ ਇਹੋ ਜਿਹੇ ਐਗਜ਼ਾਮਪਲਸ ਆਉਂਦੇ ਆ। ਫੋਰ ਐਗਜ਼ਾਮਪਲ, ਮੈਂ ਕਈਆਂ ਨੂੰ ਕਹਿੰਦੀ ਹੁੰਦੀ ਹਾਂ ਆਪਣੇ ਸੈਸ਼ਨਸ ਵਿੱਚ ਵੀ, ਜਦੋਂ ਤੁਸੀਂ ਕਿਤੇ ਗਏ ਸੀ, ਕੋਈ ਬਾਹਰ ਦੇ ਕਲਾਇੰਟਸ ਹੁੰਦੇ ਹਨ, ਤੁਸੀਂ ਅਮਰੀਕਾ, ਆਸਟ੍ਰੇਲੀਆ, ਕੈਨੇਡਾ ਗਏ ਸੀ, ਤੁਸੀਂ ਜਾ ਕੇ ਉਹਨੂੰ ਪੁੱਛਿਆ ਸੀਗਾ ਪਾਇਲਟ ਨੂੰ ਵੀ ਆਪਦਾ ਸਰਟੀਫਿਕੇਟ ਜਾਂ ਆਪਦਾ ਕੋਈ ਲਾਇਸੈਂਸ ਤਾਂ ਦਿਖਾ, ਤੂੰ ਪਾਸ ਕੀਤਾ, ਤੂੰ ਇੰਨੀ ਜਨਤਾ ਨੂੰ ਲੈ ਕੇ ਜਾ ਰਿਹਾ, ਤੂੰ ਸਾਨੂੰ ਪਹੁੰਚਾ ਵੀ ਦੇਂਗਾ? ਕਦੀ ਵੀ ਨਹੀਂ ਪੁੱਛਦੇ ਹੈਗੇ। ਸਾਨੂੰ ਉਹਦੇ ਤੇ ਵਿਸ਼ਵਾਸ ਹੈ, ਸਾਨੂੰ ਇੱਕ ਕੈਬ ਡਰਾਈਵਰ ਤੇ ਵਿਸ਼ਵਾਸ ਹੈ, ਭਾਵੇਂ ਅੱਗੇ ਜਾ ਕੇ ਸਾਨੂੰ ਕਿਤੇ ਮਾਰ ਦੇਵੇ, ਸਾਡਾ ਕਿਤੇ ਐਕਸੀਡੈਂਟ ਕਰ ਦੇਵੇ, ਹਨਾ, ਪਰ ਸਾਨੂੰ ਉਹ ਤੇ ਵਿਸ਼ਵਾਸ ਹੈ, ਬੜੇ ਆਰਾਮ ਨਾਲ ਗੱਡੀ 'ਚ ਬੈਠ ਕੇ ਅਸੀਂ ਚਲੇ ਜਾਂਦੇ ਹਾਂ ਵੀ ਹਾਂ, ਅਸੀਂ ਪਹੁੰਚ ਜਾਵਾਂਗੇ। ਉਵੇਂ ਉਹਦੇ ਤੇ ਵਿਸ਼ਵਾਸ ਹੈ, ਉਸ ਅਕਾਲ ਪੁਰਖ ਤੇ ਵਿਸ਼ਵਾਸ ਹੈ? ਉਵੇਂ ਉਵੇਂ ਨਹੀਂ ਹੈ। ਉਹੀ ਜ਼ਰੂਰੀ ਹੈ ਬਸ ਹਰ ਕਿਸੇ ਲਈ, ਜਿਹੜੀ ਵੀ ਤੁਸੀਂ ਰਿਲੀਜਨ ਨੂੰ ਬਿਲੋਂਗ ਕਰਦੇ ਹੋ।
ਤੁਸੀਂ ਸਿੱਖਇਜ਼ਮ ਨੂੰ ਬਿਲੋਂਗ ਕਰਦੇ ਹੋ, ਆਪਣੇ ਗੁਰੂਆਂ ਤੇ, ਗੁਰੂ ਗ੍ਰੰਥ ਸਾਹਿਬ ਜੀ ਤੇ ਵਿਸ਼ਵਾਸ ਕਰੋ, ਹਨਾ। ਤੁਸੀਂ ਹਿੰਦੂਇਜ਼ਮ ਨੂੰ ਬਿਲੋਂਗ ਕਰਦੇ ਹੋ, ਜੋ ਗੀਤਾ 'ਚ ਕਿਹਾ ਗਿਆ ਹੈ ਨਾ, ਜਿਨ੍ਹਾਂ ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਹੋ, ਉਹਦੇ ਤੇ ਵਿਸ਼ਵਾਸ ਤਾਂ ਕਰਕੇ ਦੇਖੋ। ਉਹ ਕਹਿੰਦਾ ਤੂੰ ਕਰ ਤਾਂ ਸਹੀ, ਮੇਰੇ ਤੇ ਛੱਡ ਤਾਂ ਸਹੀ, ਕੀ ਪਤਾ ਮੈਂ ਤੇਰੇ ਲਈ ਕੀ ਕਰ ਦਵਾਂ। ਤੈਨੂੰ ਕੀ ਲੱਗਦਾ? ਲੋਕੀ ਕਹਿੰਦੇ ਪਾਠ ਕਰਨ ਦਾ ਟਾਈਮ ਨਹੀਂ ਮਿਲਿਆ, ਮੈਂ ਅਸੀਂ ਤਾਂ ਜੀ ਕੰਮ ਕਰਦੇ ਹਾਂ, ਅਸੀਂ ਆਫਿਸ ਜਾਣਾ, ਸਾਡੇ ਕੋਲ ਜੌਬਸ, ਅਸੀਂ ਬੱਚੇ ਵੀ ਪਾਲਣੇ, ਇਹ ਤਾਂ ਵਿਹਲਿਆਂ ਦਾ ਕੰਮ ਹੈ। ਰੱਬ ਕਹਿੰਦਾ ਹੈ ਤੂੰ ਪਾਲ ਰਿਹਾ, ਤੂੰ ਕਮਾ ਰਿਹਾ, ਤੂੰ ਪਾਲ ਰਿਹਾ ਬੱਚਿਆਂ ਨੂੰ? ਨੋ, ਉਹ ਪਾਲ ਰਿਹਾ। ਜੇ ਉਹ ਦਵੇ ਹੀ ਨਾ ਤੇ ਫਿਰ ਅਸੀਂ ਕਿੱਥੋਂ ਪਾਲ ਲਵਾਂਗੇ? ਤੇ ਫਿਰ ਜੋ ਪਾਲ ਹੀ ਰਿਹਾ, ਫਿਰ ਸਾਨੂੰ ਸਟ੍ਰੈਸ ਲੈਣ ਦੀ ਲੋੜ ਹੀ ਕੀ ਹੈ? ਫਿਰ ਸਾਨੂੰ ਸੋਚਣ ਦੀ ਲੋੜ ਹੀ ਕੀ ਹੈ? ਅਸੀਂ ਕਿਉਂ ਸਟ੍ਰੈਸ ਲੈਂਦੇ ਹਾਂ, ਕਿਉਂ ਸੋਚਦੇ ਹਾਂ? ਕਿਉਂਕਿ ਸਾਨੂੰ ਲੱਗਦਾ ਮੈਂ ਇਹ ਕਰਨਾ ਹੈ। ਤੇ ਜਿਹੜੀ ਮੈਂ ਹੈ ਨਾ ਸਾਡੀ, ਉਹਨੂੰ ਦੇਰ ਸਵੇਰ ਬਹੁਤ ਗੰਦੇ ਤਰੀਕੇ ਨਾਲ ਉਹ ਉਸ ਚੀਜ਼ ਨੂੰ, ਸਾਡੀ ਮੈਂ ਨੂੰ ਖਤਮ ਕਰਦਾ ਹੈ। ਇਸ ਲਈ ਕੋਸ਼ਿਸ਼ ਕਰੋ ਕਿ ਉਹ ਮੈਂ ਵਿੱਚ ਨਾ ਆਵੇ। ਸੋ ਇਸ ਚੀਜ਼ ਦੇ ਰਿਲੇਟਡ ਤੁਹਾਨੂੰ ਕੋਈ ਵੀ ਕੁਐਰੀਜ਼ ਹੈ ਜਾਂ ਕੋਈ ਵੀ ਤੁਸੀਂ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਸਾਨੂੰ ਕਮੈਂਟਸ ਵਿੱਚ ਲਿਖ ਕੇ ਦੱਸਿਓ। Thank you so much.